मान्योग पुलिस कमिश्नर अमृतसर गुरप्रीत सिंह गुरप्रीतर साहब उन्होंने सीआईए स्टाफ थ्री ए सी पी मनिंदर जी इन्होंने एफ आई आर रजिस्टर की एफ आई नंबर अठारह पच्ची दो हजार दो पच्ची अंडर सैक्शन तीन सौ तीन दो तीन सौ सतारा दो तीन सौ कल दो कारो पी एन एस पी एस कंटोनमेंट अमृतसर जो कि सारी कार्रवाई सीआईए स्टाफ थ्री ने की है कि एक इनफॉरमेष्टन मिली कि एक ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਔਰ ਉਹਦਾ ਉਹ ਆਪਣੀ ਵਕਾਲਤ ਦੀ ਆਰਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟicker ਉਹਨੇ ਸਟicker ਲਾਇਆ ਹੋਇਆ ਹੈ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਤੇ ਉੱਪਰ ਐਕਟ ਅਪਾਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰੌਂਡਅਪ ਕੀਤੀ ਤੇ ਬਲੇਨੋ ਕਾਰ ਹੈ ਅ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਵੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਇਹ ਦਿੱਲੀੋਂ ਕਾਰ ਚੋਰੀ ਹੋਈ ਸੀ ਜੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟ ਕਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕਿਆ ਸੈਲਟੋ ਕਿਆ ਸੋਨਿਕ ਕਾਰ ਵੀ ਗ੍ਰਾਮਤ ਹੋਈ ਜਿਹੜਾ ਕਿ ਅਪਲਾਈਡ ਫੋਰ ਅ ਸਿਗਾ ਨੰਬਰ ਪਰ ਜਿਹੜੀ ਗਿਆ ਸੈਲਟੋ ਕਿਆ ਸੋਨਿਕ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਪੌਰ ਡਾਕਟਰ ਅਫ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਦਾ ਸਟਿੱਕਰ ਮਿਲਦਾ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਨੂੰ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਐਸੋਨ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਰਨਜੀਤ ਪੌਰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਨਟ ਤੇ ਲੈ ਕੇ ਆਏ ਗੋਇਨਵਾਲ ਸਾਹਿਬ ਤੋਂ ਤੇ ਉਹਦੇ ਸਾਹਮਣੇ ਸਾਨੂੰ ਕੀਆਕਾਰ ਵੀ ਬ੍ਰਮਧ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਜੀਦੀ ਰਿਸਪਾਲੀਏ ਸਿਮਨਜੀਤ ਕੌਰ ਹਲੇ ਪੱਜੀ ਹੋਈ ਹੈ ਸਰ ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਵੀ ਹੁਣ ਤੱਕ ਹਾਲ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ ਉਹ ਦੋ ਗੱਡੀਆਂ ਦੀ ਹੈਗੀ ਹੈ ਬਲੇਨੋ ਕਾਰ ਤੇ Kia Sonet ਕਾਰ ਲੱਗਾ ਕਿ ਦੰਗੀਆਂ ਚੋਰੀਆਂ ਗਈਆਂ ਨੇ ਜੀ ਇਹਨਾਂ ਦੇ ਕੋਲ ਪੁੱਛ ਨਹੀਂ ਖਰੀਦੀ ਨਹੀਂ ਇਹ ਚੋਰੀ ਦੀ ਹੈਗੀ ਹੈ ਅੱਛਾ ਜੀ ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅਜਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ ਕਿਉਂਕਿ ਪੂਰੀ ਉਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਜਿਵੇਂ ਨਰਮਲ ਆਪਣਾ ਹਾਰਟੀਏ ਫੋਸਟ ਮਨਜ਼ਰਤਾ ਕੀ ਨਿਕਲ ਦਿਖਵਾਉਣਾ ਹੈ ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ ਸਮਝੇਲ ਤੋਂ ਬਾਹਰ ਆਇਆ ਨਹੀਂ ਹੋਣਾ ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫੈਬਰੂਰੀ ਦਾ ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ ਉਦੋਂ ਇਹਨੇ ਚੋਰੀਆਂ ਕੀਤੀ ਸਰ ਰੈਕਨਲਿੰਗ ਨਹੀਂ ਦਿੰਦੇ ਨਾ ਕਿਸੇ ਦਾ ਨਹੀਂ ਇਹ ਦੋਨਾਂ ਦਾ ਹਾਲੇ ਤੱਕ ਜੋ ਸਨ ਪਤਾ ਚੱਲੇ ਆ ਦੋਨਾਂ ਦਾ ਆਪਸੀ ਗਿਆਨ ਲਗਾਤਾਰ ਪੁਰਾਣੇ ਸਮੇਂ ਤੋਂ ਇਹਨਾਂ ਦੇ ਦਸਤਾਵੇਜ਼ਾਂ ਦੇ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ ਦੇਖੋ ਜਿਹੜੇ 6 ਪਰਚੇ ਦਰਜ ਹੈਗੇ ਆ ਇਹਦੇ ਤੇ ਮਨਜੀਤ ਤੇ ਉਹ ਚੋਰੀ ਵਗਰਾ ਦੇ ਹੀ ਹੈਗੇ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਤੇ ਦੋ ਚੋਰੀ ਦੇ ਬਾਕੀ 420 ਦੇ ਨੇ ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਜੀ ਮਮੋ ਸਰ 1200 ਸੀਰ ਦੇ ਪ੍ਰਧਾਨ ਨੂੰ ਐਸੀ ਨਾ ਦੱਸਿਆ ਗਿਆ ਨਹੀਂ ਤੁਹਾਡੇ ਕੀ ਲੈ ਕਰ ਰਹੇ ਹਾਂਜੀ ਉਹਨਾਂ ਦੇ ਨੋਟਿਸ ਇਚ ਹੀ ਹੈ ਅੱਛਾ ਜਾਣਕਾਰੀ ਦਿੱਤੀ ਜਾਏਗੀ ਜੀ ਬਿਲਕੁਲ ਜੀ ਅਸੀਂ ਜਿਵੇਂ ਦੋ ਵੱਡੀਆਂ ਦੀ ਲੈ ਲਈ ਹੈ ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕਨਗਰ ਖਾਨਾ ਜਿਹੜਾ ਹੈਗਾ ਉੱਥੇ ਵੀ ਅਸੀਂ ਕੰਟੈਕਟ ਕੀਤਾ ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ FIR ਨੰਬਰ 30851 ਅੰਡਰ ਸੈਕਸ਼ਨ 379 IPC 710 2023 ਦੀ ਐਫਆਈਆ ਸੀ। ਉਹ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ ਕੀ ਕਰਦੇ ਸੀ? ਉਹ ਹਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰਡੈਂਟ ਤੇ ਲਿੱਤਾ ਹਲੇ ਅਸੀਂ ਪੁੱਛਗਿਛ ਕਰ ਰਹੇ ਹਾਂ ਪਰ ਜੋ ਹਾਲ ਤੱਕ ਜੋ ਪਤਾ ਚੱਲੇ ਇਹਨੇ ਜਿਹੜੀ ਦੋਗੜੀਆਂ ਚੋਰੀ ਕੀਤੀ ਹੈ ਮਲੇ ਇਹਦੇ ਸਿਸਟੇ ਚਲਾ ਰਹੀ ਸੀ। ਅਜਾ ਸਰ ਉਹ ਨਹੀਂ ਉਹਦੇ ਤੇ ਹਲੇ ਕੋਈ ਪਰਚਾ ਦਰਨੀ ਹੈ ਪਹਿਲਾਂ ਪਰਚਾ ਉੱਤੇ ਕਰ ਲਿਓ। ਇਹ ਪਤਾ ਲੱਗਾ ਕਿ ਉਹਨੇ ਬਹੁਤ سارے ਪਰਚੇ ਦਰਜ ਕਰਾਏ ਲੋਕਾਂ ਦੇ ਉੱਤੇ। ਉਹ ਕਰ ਲਾਂਗੇ ਜੀ ਕੋਈ ਹੈਗਾ। ਤੇ ਸਰ ਇਹਨਾਂ ਕੋਲ ਹੋਰ ਪਲਾਨ ਦੀ ਵੀ ਉਮੀਦ ਕੋਈ ਹੈਗੀ ਹੈ ਉਮੀਦ ਹੈਗੀ ਹੈ ਜੀ ਜਿਵੇਂ ਇਹਨਾਂ ਨੇ ਦੋ ਗੱਡੀਆਂ ਤਾਂ ਘਰ ਵਿੱਚ ਹੀ ਚੱਲ ਰਹੀਆਂ ਬਾਕੀ ਹੋਰ ਵੀ ਕੁਝ ਸਾਹਮਣੇ ਆਏਗਾ ਤਾਂ ਅਸੀਂ ਤੁਹਾਨੂੰ ਦੱਸਾਂਗੇ ਸਰ ਮਹਿਲਾ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਬਿਲਕੁਲ ਜੀ ਪੂਰੇ ਸਾਡੀ ਟੀਮਸ ਬਣੀ ਹੋਈ ਹੈ ਸੀ ਇਹ 3 ਦੀ ਵੀ ਤੇ ਕੰਟਰੋਲਮੈਂਟ ਥਾਣੇ ਦੀ ਵੀ ਟੀਮਸ ਬਣੀ ਹੈ ਤੇ ਅਸੀਂ ਪੂਰੀ ਛਾਪੇਮਾਰੀ ਕਰਾਂਗੇ ਸਰ ਕਿੰਨਾ ਕੁ ਟਫ ਹੁੰਦਾ ਹੈ ਕਿ ਜਿਸ ਤਰ੍ਹਾਂ ਉਹ ਵਕੀਲ ਹੈ ਉਹ ਮਤਲਬ ਨਹੀਂ ਕਰ ਨੋਬਡੀ ਜਵਾਬ ਦਾ ਲਾਅ ਆਫ ਲੈਂਡ ਕੋਈ ਵੀ ਹੋਏ ਜੀ ਜੇ ਗਲਤ ਕੰਮ ਕੀਤਾ ਤਾਂ ਹੀ ਵੀ ਟੇਕਨ ਟੂ ਕਾਸ thank you thank you